ਠੀਕ ਕਮੇਟੀ ਦੀ ਇੱਥੇ ਮੀਟਿੰਗ ਸੀ ਜਿਹੜੀ ਪਿਛੇ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਨਾਲ ਪੰਜ ਬੰਦਿਆਂ ਦੀ ਜ਼ਿੰਮੇਵਾਰੀ ਲਈ ਸੀ ਸਾਡਾ ਜ਼ਿਲ੍ਹਾ ਜਿਹੜਾ ਗੁਰਦਾਸਪੁਰ ਹੈ ਉਹ ਵੀ ਜੀਤ ਸਿੰਘ ਸੰਤ ਕੌਰ ਹੋਣਾਂ ਦੇ ਇਹਨਾਂ ਦੀ ਡਿਊਟੀ ਇੱਥੇ ਲੱਗੀ ਸੀ ਜੀਤ ਸਿੰਘ ਸੰਤ ਕੌਰ ਨੇ ਆ ਕੇ ਇੱਥੇ ਆਇਆ ਜਿਹੜੀ ਸਾਡੇ ਜ਼ਿਲ੍ਹੇ ਦੀ ਸਾਰੀ ਭੱਤੀ ਸੀਗੀ ਅੱਜ ਤਿੰਨਾਂ ਜ਼ਿਲ੍ਹਿਆਂ ਦੇ ਅਸੀਂ ਜਿਲ੍ਹਾਂ ਦੇ ਵੀ ਤਿੰਨਾਂ ਹਲਕਿਆਂ ਦੇ ਜ਼ਿਲ੍ਹੇ ਵਾਸਤੇ ਵੀ ਡੈਲੀਗੇਟ ਬਣਾਏ ਆ ਤੇ ਜਿਹੜੇ ਜਮਾ ਹਾਊਸ ਦੇ ਗੱਲ ਕਰੀਏ ਉਹ ਵੀ ਬਣਾਏ ਨਾ ਉਹਨਾਂ ਦੀ ਮੌਜੂਦਗੀ ਵਿੱਚ ਅਸੀਂ ਜਿੰਨੀ ਜਿੰਨੀ ਕਿਸੇ ਦੀ ਭਰਤੀ ਸੀ ਭਰਤੀ ਦੇ ਹਿਸਾਬ ਦੇ ਨਾਲ ਅਸੀਂ ਹਰ ਇੱਕ ਨੂੰ ਨਾਮ ਇੰਦਿ ਦਿੱਤੀ ਆ ਕਿਸੇ ਦੇ ਨਾਲ ਕੋਈ ਫੇਵਰ ਨਹੀਂ ਕਿਸੇ ਨੂੰ ਕੀਤੀ ਕਿਸੇ ਦੀ ਵਿਰੋਧਤਾ ਨਹੀਂ ਕੀਤੀ ਜਿਹੜੇ ਬੰਦੇ ਕੰਮ ਕਰਨ ਵਾਲੇ ਆ ਉਹਨਾਂ ਸਾਰਿਆਂ ਨੂੰ ਅਸੀਂ ਨਾਮ ਰੱਖਿਆ ਤਾਂ ਗਾਂ ਵੀ ਨਾਮ ਰੱਖਿਆ ਉਹ ਬੜਾ ਲੋਕਾਂ ਚੋਂ ਉਤਸ਼ਾਹ ਸੀਗਾ ਇਹ ਦੇਖਿਆ ਸਾਰਾ ਜਿਹੜਾ ਹਾਲ ਆ ਸਾਰਾ ਭਰਿਆ ਹੋਇਆ ਸੀ ਇੱਥੇ ਹਾਲੇ ਤਿੰਨ ਹਲਕਿਆਂ ਦੇ ਬੰਦੇ ਆਏ ਸੀ ਪੁਰਦਾਸਪੁਰ ਦੇ ਦਿਨ ਨਗਰ ਦੇ ਤੇ ਡੇਰਾ ਬਾਬਾ ਨਾਨਕ ਦੇ ਕੱਲ ਨੂੰ ਬਟਾਲਾ ਆ ਸਾਡਾ ਜਿਹਦੇ ਵਿੱਚ ਬਟਾਲਾ ਹਲਕਾ ਫਤਿਹਗੜ ਚੂੜੀਆ ਹਲਕਾ ਸਿਰਿਆ ਗੁਲਪੁਰ ਹਲਕਾ ਤੇ ਕਾਦੀਆਂ ਚੌਹ ਹਲਕਾ ਦੀ ਕੱਲ ਨੂੰ ਬਠੇ ਆ ਉੱਥੇ ਵੀ ਇਸੇ ਤਰ੍ਹਾਂ ਦਾ ਕਾਟਣ ਹੈ ਕਿਉਂਕਿ ਸਾਡੀ ਪੱਤੀ ਜਿਹੜੀ ਆ ਜੈਨੂਨ ਅਸੀਂ ਆਧਾਰ ਕਾਰਡ ਦਾ ਨੰਬਰ ਲਾ ਕੇ ਕੀਤੀ ਆ ਜੇ ਆਧਾਰ ਕਾਰਡ ਦਾ ਨਹੀਂ ਲੱਗਾ ਕਿਸੇ ਕੋਲ ਤੋਂ ਉਹਦੇ ਨਾਲ ਆਪਣਾ ਵੋਟਰ ਜਿਹੜਾ ਕਾਰਡ ਆ ਉਹ ਲਾਇਆ ਨਾਲ ਨਾਲ ਮੋਬਾਈਲ ਨੰਬਰ ਦਿੱਤਾ ਔਰ ਬਰੇ ਉਤਸ਼ਾਹ ਦੇ ਨਾਲ ਲੋਕਾਂ ਨੇ ਅਕਾਲ ਤਰਨ ਸੀਸ ਨਵਾ ਕੇ ਲੋਕਾਂ ਨੇ ਪਕਤੀਆਂ ਲਈਆਂ ਮੱਥੇ ਨੂੰ ਲਾ ਲਾ ਕੇ ਫਿਰ ਲੋਕਾਂ ਨੇ ਭਗਤੀ ਕੀਤੀ ਉਤਸ਼ਾਹ ਦੇ ਨਾਲ ਸੋ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡਾ ਪਰਵਰਤਨ ਦੇਖੋਗੇ ਤੁਸੀਂ ਔਰ ਪ੍ਰਗਾਮ ਦੀ ਚੋਣ ਵੀ ਸਾਡੀ ਅਨੋਨਿਮਸਲੀ ਹੋਊਗੀ ਬਹੁਤ ਨਿਰਮਲਅਕ ਸਰਚਣਗੇ ਤੇ ਪੰਜਾਬ ਨੂੰ ਇੱਕ ਵਧੀਆ ਅਸੀਂ ਬਦਲ ਦੇਵਾਂਗੇ ਜੀ ਕੀ ਪੱਤੀ ਅੱਜ ਇੱਕੇ ਤਿੰਨ ਹਲਕਿਆਂ ਦੀ ਜਿਹੜੀ ਅਸੀਂ ਡੈਲੀਗੇਟਸ ਭੁਲਾਈ ਸੀਗੇ ਜਿਨ੍ਹਾਂ ਨੇ ਸ੍ਰੀ ਕਾਲ ਤਖਸਬ ਦੇ ਹੁਕਮਾਨ ਸਾਹਿਬ ਤੇ ਸ਼ੋਮਨੇ ਕਾਲ ਤਲ ਦੇ ਵਿਧੀ ਵਿਧਾਨ ਅਨੁਸਾਰ ਜਿਹੜੀ ਆਰਗੈਨਿਕ ਫਸਟੇ ਕਰਕੇ ਸਾਡੇ ਤੱਕ ਪਹੁੰਚਾਈਆਂ ਸੀਗੀਆਂ ਉਹ ਸਾਰੇ ਅਸੀਂ ਡੈਲੀਗੇਟ ਤੇ ਹਲਕਾ ਦੇ ਡੇਰਾ ਬਾਬਾ ਨਾਨਕ ਤੇ ਬਰਦਾਸਪੁਰ ਤੇ ਇੱਕ ਦਿਨਾਂ ਦਾ ਕਰਦੇ ਤਿੰਨ ਹਲਕਿਆਂ ਦੇ ਇਥੇ ਅਸੀਂ ਡੈਲੀਗੇਟ ਬੁਲਾਈ ਸੀ ਤੇ ਹਰੇਕ ਡੈਲੀਗੇਟ ਨੂੰ ਜਿੰਨੀ ਜਿੰਨੀ ਕਿਸੇ ਨੇ ਮਿਹਨਤ ਕੀਤੀ ਹੈ ਜਿੰਨੀ ਜਿੰਨੀਆਂ ਕਾਪੀਆਂ ਪਰੇ ਵਿਧਾਨ ਅਨੁਸਾਰ ਉਹਨੂੰ ਬੰਦਾ ਮਾਨਸਿਕਾ ਦਿੱਤਾ ਗਿਆ ਔਰ ਪੂਰੇ ਡੈਮੋਕਰੈਟਿਕ ਮੇਦੇ ਨਾਲ ਸਾਰੇ ਵਿਧੀ ਵਿਧਾਨ ਨੂੰ ਫੋਲੋ ਕੀਤਾ ਗਿਆ ਤਾਕੀ ਕੋਈ ਪਿੱਕਟ ਜੂਸ ਨਾ ਹੋਵੇ ਤੇ ਹਰੇਕ ਨੂੰ ਬੰਦਾ ਮਾਨ ਸਤਕਾਰ ਦੇ ਉਹਦੇ ਮਨਰਾਖ ਮਿਲ ਸਕੇ